ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਆ ਮੱਝ ਵਿਕਾਊ ਆ ਜੀ, ਚੌਥੇ ਸੂਏ ਸੂਣਾ ਇਹਨੇ। ਦੁੱਧ ਆ ਜੀ ਪੰਦਰਾਂ ਲੀਟਰ ਪਲੱਸ ਦੁੱਧ ਆ, ਮੁੱਲ ਇੱਕ ਲੱਖ ਸੱਠ ਹਜ਼ਾਰ। ਕੁੰਡੀ ਮੈਂਸ ਆ, ਘਰੇ ਰੱਖਣ ਵਾਲੀ, ਫੁੱਲ ਗਾਰੰਟੀ ਆ ਦੁੱਧ ਵੱਲੋਂ, ਸੀਲ ਆ ਪੂਰੀ। ਮੁੱਲ ਮੰਗਦੇ ਨੇ ਇੱਕ ਲੱਖ ਸੱਠ ਹਜ਼ਾਰ, ਬਾਕੀ ਮੌਕੇ ਤੇ ਘੱਟ ਵੱਧ ਹੋ ਜੂ। ਤੇ ਦਿਨ ਥੋੜ੍ਹੇ ਹੀ ਲੈਂਦੀ ਆ, ਪੂਰਾ ਟਾਈਮ ਚੱਲ ਰਿਹਾ, ਆਥਣ ਸਵੇਰ ਸੂ ਸਕਦੀ ਆ। ਕੁੰਡੀ ਮੈਂਸ ਆ, ਘਰੇ ਪਾਲੀ ਹੋਈ ਝੋਟੀ। ਜੇ ਕਿਸੇ ਭੈਣ ਭਰਾ ਨੇ ਲੈਣੀ ਆ ਤਾਂ ਸਕਰੀਨ ਤੇ ਨੰਬਰ ਦਿੱਤਾ ਹੋਇਆ, ਸੰਪਰਕ ਕਰ ਲਿਓ। ਚੌਥੇ ਸੂਏ ਮੱਝ ਜੀ ਵਿਕਾਊ। ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਆ ਮੱਝ ਵਿਕਾਊ ਆ ਜੀ, ਚੌਥੇ ਸੂਏ ਸੂਣਾ, ਘਰ ਪਾਲੀ ਹੋਈ ਮੱਝ ਆ ਜੀ, ਪੂਰੀ ਕੁੰਡੀ ਮੱਝ ਆ, ਫੁੱਲ ਗਾਰੰਟੀ ਆ, ਸੀਲ ਆ ਪੂਰੀ। ਦੁੱਧ ਪੰਦਰਾਂ ਲੀਟਰ ਪਲੱਸ ਚੋਇਆ ਜੀ ਕਹਿੰਦੇ। ਮੁੱਲ ਇੱਕ ਲੱਖ ਸੱਠ ਹਜ਼ਾਰ ਮੰਗਦੇ ਨੇ, ਬਾਕੀ ਮੌਕੇ ਤੇ ਘੱਟ ਵੱਧ ਹੋ ਜੂ। ਜੇ ਕਿਸੇ ਭੈਣ ਭਰਾ ਨੇ ਲੈਣੀ ਆ ਤਾਂ ਸਕਰੀਨ ਤੇ ਨੰਬਰ ਦਿੱਤਾ ਹੋਇਆ, ਸੰਪਰਕ ਕਰ ਲਿਓ। ਕੁੰਡੀ ਮੈਂਸ ਆ ਜੀ ਪੂਰੀ, ਗਰਮੀ ਗਰਮੀ ਦੁੱਧ ਪੀਓ। ਦਿਨ ਪੂਰੇ ਚੱਲ ਰਹੇ ਨੇ ਜੀ, ਆਥਣ ਸਵੇਰ ਸੂੰਦੀ ਆ ਇਹ, ਚੌਥੇ ਸੂਏ। ਦੇਖੋ ਜੀ ਮੱਝ ਕਿੰਨੀ ਸੁਨੱਖੀ ਆ, ਕੁੰਡੀ ਮੱਝ ਆ, ਚੌਥੇ ਸੂਏ ਸੂਣਾ, ਦੁੱਧ ਪੰਦਰਾਂ ਲੀਟਰ ਪਲੱਸ, ਮੁੱਲ ਇੱਕ ਲੱਖ ਸੱਠ ਹਜ਼ਾਰ। ਜੇ ਕਿਸੇ ਭੈਣ ਭਰਾ ਨੇ ਲੈਣੀ ਆ ਤਾਂ ਸਕਰੀਨ ਤੇ ਨੰਬਰ ਦਿੱਤਾ ਹੋਇਆ, ਸੰਪਰਕ ਕਰ ਲਿਓ। ਧੰਨਵਾਦ ਜੀ। ਹੱਸਦੇ ਵੱਸਦੇ ਰਹੋ ਪੰਜਾਬੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।